ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਇਸ ਪਿੰਡ ਨੂੰ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਤੇ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਟੌਪ ਕਲਾਸ ਐਚ ਐਫ ਵੈੜ ਗੱਭਣ ਆ ਜਿਹੜੀ ਇਹ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਆ ਉਹ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਬਾਈ ਜੀ ਆਪਣਾ ਨਾਂ ਦੱਸਿਓ ਜੀ।
ਕੌਲਜੀਤ ਨਾਮ ਬਈ।
ਕਮਲ। ਬਾਈ ਕਮਲ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਿਆਸੀ ਅੱਠ ਨੱਬੇ ਪੈਂਤੀ ਪੰਜ ਦਸ।
ਬਿਆਸੀ ਅੱਠ
ਨੱਬੇ ਪੈਂਤੀ ਪੰਜ ਦਸ।
ਬਿਆਸੀ ਅੱਠ ਨੱਬੇ ਪੈਂਤੀ ਪੰਜ ਸੌ ਦਸ। ਤੇ ਵੈੜ ਆਪਣੇ ਬਾਈ ਘਰ ਦੀ ਆ?
ਘਰ ਦੀ ਹੈ ਬਈ।
ਠੀਕ ਹੈ। ਕਿੰਨਵਾਂ ਸੂਆ ਸੂਣਾ ਇਹਨੇ?
ਦੂਜੇ ਸੂਏ ਸੂਣਾ ਬਈ।
ਦੂਜਾ ਸੂਆ। ਤੇ ਸੀਮਨ ਵਗੈਰਾ ਕਿਹੜਾ ਲੱਗਿਆ ਬਾਈ ਇਹਦੇ?
ਸੀਮਨ ਬਈ ਆ ਵੱਛੀ ਨਾਲ ਦਾ ਲੱਗਿਆ।
ਲੈ ਵੀ ਮਿੱਤਰੋ, ਨਾਂ ਬਾਈ ਭੁੱਲ ਗਿਆ। ਆ ਵੱਛੀ ਜਿਹੜੇ ਸੀਮਨ ਦੀ ਆ ਉਸੇ ਨਾਲ ਦਾ ਸੀਮਨ ਆ। ਇਹਨਾਂ ਨੇ ਆ ਵੱਛੀ ਵੇਖ ਕੇ ਲਵਾਇਆ ਤਕਰੀਬਨ। ਤੇ ਕਿੰਨੇ ਦਿਨ ਲੈ ਜੂ ਬਾਈ ਜੀ?
ਦਸ ਤੋਂ ਪੰਦਰਾਂ ਦਾ ਲੈ ਜੂ।
ਦਸ ਤੋਂ ਪੰਦਰਾਂ ਦਿਨ, ਠੀਕ ਹੈ। ਤੇ ਦੁੱਧ ਬਾਈ ਇਹਨੇ ਪੀਕ ਲੈਵਲ ਤੇ ਮਗਰਲੇ ਸੂਏ ਕਿੰਨਾ ਕਿੰਨਾ ਕੱਢਿਆ?
ਇੱਕੀ ਬਾਈ ਕਿਲੋ ਕੱਢਿਆ ਬਈ।
ਤੇ ਸੂਆ ਬਾਈ ਕਿੰਨਾ ਇਹ?
ਦੂਜਾ ਬਈ।
ਦੂਜਾ। ਤੇ ਬਾਈ ਐਤਕੀ ਕੀ ਉਮੀਦ ਰੱਖਦੇ ਆ, ਕਿੰਨਾ ਕੁ ਦੁੱਧ ਕੱਢ ਦੂਗੀ?
ਪੱਚੀ ਤਾਂ ਹੀ ਆਊਗੀ ਬਈ।
ਪੱਚੀ ਪਲੱਸ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਚਮਕ ਵੇਖ ਲਓ ਬਹੁਤ ਜ਼ਿਆਦਾ ਹੈ ਤੇ ਥਣਾਂ ਦੀ ਕੁਆਲਿਟੀ ਤੁਹਾਨੂੰ ਵਿਖਾ ਦਿੰਨੇ ਆ। ਰਾਜੀ ਪਲੀ ਬਹੁਤ ਆ, ਕੱਦ ਕਾਠ ਬਹੁਤ ਚੰਗਾ ਹੈ, ਦੇਖ ਸਕਦੇ ਆ ਤੁਸੀਂ। ਬਹੁਤ ਹੀ ਸੋਹਣਾ ਥਣਾ, ਮੁੱਠੀ ਦੀ ਚੁਆਈ ਵਾਲਾ ਤੇ ਥਣਾਂ ਤੋਂ ਥਣਾਂ ਦੀ ਵਿਰਲ ਵੇਖ ਸਕਦੇ ਆ ਤੁਸੀਂ। ਸੇਮ ਸਾਈਜ਼ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾਉਣੇ ਆ ਦੋਸਤੋ। ਪਿੱਠ ਪੁੜਾ ਤੁਸੀਂ ਦੇਖ ਲਓ, ਬਿਲਕੁਲ ਗਾਜਰ ਕੀ ਸਿੱਧੀ ਰੀੜ੍ਹ ਦੀ ਹੱਡੀ ਆ। ਤੇ ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ, ਪਹਿਲਾਂ ਦੋਨਾਂ ਪਾਸਿਆਂ ਤੋਂ ਤੁਹਾਨੂੰ ਇਹਦਾ ਹਵਾਨਾ ਦਿਖਾ ਦਈਏ। ਢਿੱਲ ਬਹੁਤ ਪਈ ਆ ਵੈੜ ਦੀ, ਹਵਾਨਾ ਬਹੁਤ ਹੀ ਵੱਡਾ ਬਣਾਊਗੀ ਦੋਸਤੋ। ਦੇਖ ਸਕਦੇ ਆ ਜੀ, ਬਹੁਤ ਹੀ ਚੰਗਾ ਥਣ ਲੱਗਿਆ ਦੋਸਤੋ ਤੇ ਵਿਰਲਾ ਵੀ ਬਹੁਤ ਜ਼ਿਆਦੇ ਆ। ਇੱਧਰ ਮਿਲਕ ਵੇਨ ਨੇ ਵੀ ਨਜ਼ਰ ਮਾਰ ਲਿਓ।
ਚੰਗਾ ਕੱਦ ਕਾਠ ਆ, ਵੇਲ ਵੀ ਬਹੁਤ ਆ। ਤੇ ਹੱਥ ਮਾੜਾ ਮਾਰ ਕੇ ਦਿਖਾ ਦਿਓ ਬਾਈ। ਸੀਲ ਤੇ ਸਾਊ ਸੁਭਾਅ ਦੀ ਆ ਦੋਸਤੋ, ਦੇਖ ਸਕਦੇ ਆ। ਢਿੱਲ ਦਿਖਾ ਦੇ ਬਾਈ ਮਾੜੀ ਪਿੱਛੇ ਨੂੰ ਖਿੱਚ ਕੇ। ਲਓ ਵੀ ਮਿੱਤਰੋ, ਢਿੱਲ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ ਛੱਡ ਕੇ। ਲਓ ਜੀ, ਸੀਲ ਤੇ ਸਲੱਗ ਬਹੁਤ ਆ ਦੋਸਤੋ, ਦੇਖ ਸਕਦੇ ਆ ਵੀਰ ਹੱਥ ਮਾਰ ਰਿਹਾ, ਹਿਲਦੀ ਨਹੀਂ ਬਿਲਕੁਲ ਵੀ। ਤੇ ਬਾਈ ਕਹਿੰਦਾ ਵੀ ਦੋਨੇ ਪਾਸੇ ਬਹਿ ਕੇ ਚੋਂਦੇ ਰਹੇ ਆ। ਤੇ ਖੋਲ ਕੇ ਬਾਈ ਤੋਰ ਕੇ ਵਿਖਾ ਦਿਓ। ਲਓ ਵੀ ਦੋਸਤੋ, ਜੱਜਮੈਂਟ ਤੁਸੀਂ ਕਰਨੀ ਆ। ਹਵਾਨਾ ਬਿਲਕੁਲ ਪੱਧਰਾ, ਕੋਈ ਭਲੂਣ ਨਹੀਂ, ਬਿਲਕੁਲ ਸਾਫ਼ ਹਵਾਨਾ। ਤੇ ਬਾਈ ਜੀ ਹਰਾਂ ਦੀ ਸੇਵਾ ਚੰਗੀ ਆ, ਰਾਜੀ ਪਲੀ ਬਹੁਤ ਆ। ਲਓ ਵੀ ਮਿੱਤਰੋ, ਸੀਲ ਤੇ ਸਲੱਗ ਸੁਭਾਅ ਦੀ ਆ, ਕੱਦ ਕਾਠ ਚੰਗਾ। ਮੋੜ ਲਓ ਬਾਈ। ਬਾਈ ਜੀ ਕੀ ਮੁੱਲ ਰੱਖਿਆ ਇਹਦਾ?
ਮੁੱਲ ਬਾਈ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ। ਤੇ ਬਾਈ ਮਾਨਤਾਨ ਹੋ ਜਾਊਗਾ?
ਹਾਂ ਬਾਈ, ਮਾਂ ਤਾਂ ਹੋਈ।
ਲਓ ਵੀ ਸੱਜਣੋ, ਪਚਾਸੀ ਹਜ਼ਾਰ ਕੀਮਤ ਰੱਖੀ ਆ ਬਾਈ ਨੇ, ਤੇ ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ, ਦੂਜਾ ਸੂਆ ਹੈ, ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈਤੀ ਆ। ਤੇ ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਦੋਸਤੋ ਬਾਈ ਜੀ ਹਰਾਂ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਕਾਲ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।